ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ, ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲਿਬਰਲਾਂ ਦੀ ਕੰਜ਼ਰਵੇਟਿਵਾਂ ਦੇ ਉੱਤੇ ਛੇ ਪੁਆਇੰਟ ਦੀ ਜਿੱਤ, ਦੋ ਵਿੱਚੋਂ ਇੱਕ ਕੈਨੇਡੀਅਨ ਲਿਬਰਲ ਦੇ ਚੋਣ ਜਿੱਤਣ ਦੀ ਲਗਾ ਰਹੇ ਨੇ ਉਮੀਦ। ਵਾਤਾਵਰਣ ਦੀ ਰੱਖਿਆ, ਰਿਹਾਇਸ਼ੀ ਸੰਕਟ ਨੂੰ ਹੱਲ ਕਰਨਾ ਅਤੇ ਅਫੋਰਡੇਬਿਲਟੀ ਕੈਨੇਡੀਅਨਾਂ ਦੇ ਮੁੱਖ ਮੁੱਦੇ, ਟਰੰਪ ਨਾਲ ਨਜਿੱਠਣਾ ਵੀ ਵੱਡੇ ਮੁੱਦਿਆਂ 'ਚ ਸ਼ਾਮਿਲ। ਬੀਸੀ ਦੀ ਸਾਬਕਾ ਪ੍ਰੀਮੀਅਰ ਕ੍ਰਿਸਟੀ ਕਲਾਰਕ ਨਹੀਂ ਲੜਨਗੇ ਫੈਡਰਲ ਚੋਣ। ਕਲਾਰਕ ਨੇ ਕਿਹਾ, ਉਮੀਦਵਾਰ ਦੇ ਤੌਰ ਤੇ ਨਹੀਂ ਮਿਲਿਆ ਸਹਿਯੋਗ। ਖਬਰਾਂ ਵਿਸਥਾਰ ਦੇ ਨਾਲ। ਫੈਡਰਲ ਲਿਬਰਲ ਵੋਟਰ ਸਮਰਥਨ ਦੇ ਵਿੱਚ ਕੰਜ਼ਰਵੇਟਿਵਾਂ ਤੋਂ ਅੱਗੇ ਜਿਹੜੇ ਨੇ ਉਹ ਵਧ ਰਹੇ ਨੇ ਅਤੇ ਸਰਵੇਖਣ ਕੀਤੇ ਗਏ ਕੈਨੇਡੀਅਨਾਂ ਵਿੱਚੋਂ ਲਗਭਗ ਇੱਕ ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਲਿਬਰਲ ਜਿਹੜੇ ਨੇ ਉਹ ਚੋਣ ਜਿੱਤਣਗੇ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ। ਸਰਵੇਖਣ ਕੀਤੇ ਗਏ ਚੁਤਾਲੀ ਫੀਸਦ ਵੋਟਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਲਿਬਰਲ ਨੂੰ ਵੋਟ ਦੇਣਗੇ, ਜਦੋਂ ਕਿ ਕੰਜ਼ਰਵੇਟਿਵਜ਼ ਅਠੱਤੀ ਫੀਸਦ ਤੋਂ ਅੱਗੇ ਨੇ। ਇਸ ਪੋਲ ਦੇ ਵਿੱਚ ਇੱਕੀ ਮਾਰਚ ਤੋਂ ਤੇਈ ਮਾਰਚ ਦੇ ਵਿਚਕਾਰ ਪੰਦਰਾਂ ਸੌ ਨੜਿਨਵੇਂ ਕੈਨੇਡੀਅਨਾਂ ਦਾ ਸਰਵੇਖਣ ਕੀਤਾ ਗਿਆ, ਜਿਸ ਦੇ ਵਿੱਚ ਚੋਣਾਂ ਦਾ ਪਹਿਲਾ ਦਿਨ ਅਤੇ ਉਸ ਤੋਂ ਪਹਿਲਾਂ ਦੇ ਦੋ ਦਿਨ ਸ਼ਾਮਿਲ ਹੈ। ਇੱਕ ਹਫ਼ਤਾ ਪਹਿਲਾਂ ਜਾਰੀ ਕੀਤੇ ਗਏ ਇੱਕ ਲੇਜਰ ਪੋਲ ਦੇ ਵਿੱਚ ਲਿਬਰਲਜ਼ ਨੂੰ ਬਿਆਲੀ ਫੀਸਦ ਜਿਹੜੇ ਨੇ ਉਹ ਸਮਰਥਨ ਮਿਲਿਆ, ਜਦੋਂ ਕਿ ਕੰਜ਼ਰਵੇਟਿਵਾਂ ਨੂੰ ਉਨਤਾਲੀ ਫੀਸਦ ਸਮਰਥਨ ਜਿਹੜਾ ਉਹ ਮਿਲਿਆ ਹੈ। ਫੈਡਰਲ ਲਿਬਰਲ ਵੋਟਰ ਸਮਰਥਨ ਦੇ ਵਿੱਚ ਕੰਜ਼ਰਵੇਟਿਵਾਂ ਤੋਂ ਅੱਗੇ ਵਧ ਰਹੇ ਨੇ ਤੇ ਸਰਵੇਖਣ ਕੀਤੇ ਗਏ ਦੋ ਕੈਨੇਡੀਅਨਾਂ ਵਿੱਚੋਂ ਲਗਭਗ ਇੱਕ ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਲਿਬਰਲ ਚੋਣ ਜਿੱਤਣਗੇ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਲੇਜਰ ਦੁਆਰਾ ਕਰਵਾਏ ਗਏ ਇਸ ਸਰਵੇਖਣ ਵਿੱਚ ਦੱਸਿਆ ਗਿਆ ਹੈ ਕਿ ਸਰਵੇਖਣ ਕੀਤੇ ਗਏ ਚੁਤਾਲੀ ਫੀਸਦ ਵੋਟਰ ਆਉਣ ਵਾਲੀਆਂ ਚੋਣਾਂ ਵਿੱਚ ਲਿਬਰਲ ਨੂੰ ਵੋਟ ਦੇਣਗੇ, ਜਦੋਂ ਕਿ ਕੰਜ਼ਰਵੇਟਿਵ ਅਠੱਤੀ ਫੀਸਦ ਤੋਂ ਅੱਗੇ ਹਨ। ਇਸ ਪੋਲ ਦੇ ਵਿੱਚ ਇੱਕੀ ਮਾਰਚ ਤੋਂ ਤੇਈ ਮਾਰਚ ਦੇ ਵਿਚਕਾਰ ਪੰਦਰਾਂ ਸੌ ਨੜਿਨਵੇਂ ਕੈਨੇਡੀਅਨਾਂ ਦਾ ਸਰਵੇਖਣ ਕੀਤਾ ਗਿਆ, ਜਿਸ ਵਿੱਚ ਚੋਣਾਂ ਦਾ ਪਹਿਲਾ ਦਿਨ ਅਤੇ ਉਸ ਤੋਂ ਪਹਿਲਾਂ ਦੇ ਦੋ ਦਿਨ ਸ਼ਾਮਿਲ ਨੇ। ਇੱਕ ਹਫ਼ਤਾ ਪਹਿਲਾਂ ਜਾਰੀ ਕੀਤੇ ਗਏ ਇੱਕ ਲੇਜਰ ਪੋਲ ਦੇ ਵਿੱਚ ਲਿਬਰਲਾਂ ਨੂੰ ਬਿਆਲੀ ਫੀਸਦ ਸਮਰਥਨ ਮਿਲਿਆ, ਜਦੋਂ ਕਿ ਕੰਜ਼ਰਵੇਟਿਵਾਂ ਨੂੰ ਉਨਤਾਲੀ ਫੀਸਦ ਸਮਰਥਨ ਮਿਲਿਆ। ਦੋ ਹਜ਼ਾਰ ਤੇਈ ਦੀ ਸ਼ੁਰੂਆਤ ਤੋਂ ਬਾਅਦ ਇਹ ਪਹਿਲੀ ਵਾਰ ਸੀ ਜਦੋਂ ਲਿਬਰਲਾਂ ਨੇ ਲੀਡ ਲਈ। ਦੋ ਹਫ਼ਤੇ ਪਹਿਲਾਂ ਲੇਜਰ ਦੁਆਰਾ ਕੀਤੇ ਗਏ ਇੱਕ ਸਰਵੇਖਣ ਦੇ ਵਿੱਚ ਲਿਬਰਲ ਅਤੇ ਕੰਜ਼ਰਵੇਟਿਵ ਸੈਂਤੀ ਸੈਂਤੀ ਫੀਸਦ ਤੇ ਬਰਾਬਰ ਸਨ। ਮੌਜੂਦਾ ਸਰਵੇਖਣ ਵਿੱਚ ਐਨਡੀਪੀ ਸਿਰਫ ਛੇ ਫੀਸਦ ਸੀ, ਜੋ ਪਿਛਲੇ ਸਰਵੇਖਣ ਨਾਲੋਂ ਤਿੰਨ ਅੰਕ ਘੱਟ ਸੀ। ਪੂਰਬੀ ਕੈਨੇਡਾ ਦੇ ਲਈ ਲੇਜਰ ਦੇ ਕਾਰਜਕਾਰੀ ਉਪ ਪ੍ਰਧਾਨ ਸਬੈਸਟੀਅਨ ਡੈਲੇਅਰ ਨੇ ਕਿਹਾ ਹੈ ਕਿ ਪਹਿਲਾਂ ਲਿਬਰਲ ਦੇ ਲਈ ਇੱਕ ਛੋਟੀ ਜਿਹੀ ਲੀਡ ਹੁੰਦੀ ਸੀ ਤੇ ਹੁਣ ਛੇ ਅੰਕਾਂ ਦੇ ਅੰਕੜਿਆਂ ਦੇ ਹਿਸਾਬ ਨਾਲ ਮਹੱਤਵਪੂਰਨ ਲੀਡ ਹੈ। ਡੈਲੇਅਰ ਨੇ ਇਹ ਵੀ ਦੱਸਿਆ ਕਿ ਐਨਡੀਪੀ ਦੇ ਪਤਨ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਇਹ ਚੋਣ ਦੇ ਘੋੜਿਆਂ ਦੀ ਦੌੜ ਹੈ ਤੇ ਇਹ ਵੀ ਕਿਹਾ ਕਿ ਸਰਵੇਖਣ ਜੋ ਕਿ ਮੁਹਿੰਮ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ, ਬਦਕਿਸਮਤੀ ਨਾਲ ਐਨਡੀਪੀ ਦੇ ਲਈ ਇਹ ਪੁਸ਼ਟੀ ਕਰਦਾ ਹੈ ਕਿ ਹੁਣ ਤੱਕ ਉਹ ਸੱਚਮੁੱਚ ਬਹੁਤ ਪਿੱਛੇ ਨੇ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਵੀ ਜਿਹੜੀ ਹੈ ਉਹ ਗਾਇਬ ਹੋ ਗਈ ਜਾਪਦੀ ਹੈ।
ਇਸ ਸਾਲ ਦੀ ਸ਼ੁਰੂਆਤ ਤੋਂ ਹੀ ਲਿਬਰਲ ਦੇ ਲਈ ਇੱਕ ਪੂਰੀ ਤਰ੍ਹਾਂ ਬਦਲਾ ਹੈ ਤੇ ਤੇਰਾਂ ਜਨਵਰੀ ਨੂੰ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਅਸਤੀਫਾ ਦੇਣ ਦੇ ਆਪਣੇ ਇਰਾਦੇ ਦਾ ਐਲਾਨ ਕਰਨ ਤੋਂ ਇੱਕ ਹਫ਼ਤੇ ਬਾਅਦ ਲਿਬਰਲ ਤੇ ਐਨਡੀਪੀ ਕੰਜ਼ਰਵੇਟਿਵਾਂ ਤੋਂ ਦੋਹਰੇ ਅੰਕਾਂ ਨਾਲ ਪਿੱਛੇ ਰਹਿ ਗਏ। ਉਸ ਪੋਲ ਦੇ ਵਿੱਚ ਟੋਰੀਜ਼ ਨੇ ਸੰਤਾਲੀ ਫੀਸਦੀ ਨਿਰਣਾਇਕ ਵੋਟਰਾਂ ਦੇ ਨਾਲ ਇੱਕ ਕਮਾਂਡਿੰਗ ਲੀਡ ਬਣਾਈ ਰੱਖੀ, ਜੋ ਜਦੋਂ ਕਿ ਲਿਬਰਲਾਂ ਲਈ ਇੱਕੀ ਫੀਸਦ ਅਤੇ ਕੰਜ਼ਰਵੇਟਿਵਾਂ ਲਈ ਸਤਾਰਾਂ ਫੀਸਦ ਹੈ। ਸਰਵੇਖਣ ਕੀਤੇ ਗਏ ਲਗਭਗ ਅੱਧੇ ਲੋਕਾਂ ਚੋਂ ਅੜਤਾਲੀ ਫੀਸਦ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਲਿਬਰਲ ਚੋਣ ਜਿੱਤਣ ਜਾ ਰਹੇ ਨੇ, ਜਦੋਂ ਕਿ ਇੱਕ ਤਿਹਾਈ ਤੋਂ ਘੱਟ ਲੋਕਾਂ ਨੇ ਕਿਹਾ ਸੀ ਕਿ ਕੰਜ਼ਰਵੇਟਿਵ ਜਿੱਤਣਗੇ। ਟਰੂਡੋ ਦੇ ਜਾਣ ਤੋਂ ਬਾਅਦ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਅਹੁਦਾ ਸੰਭਾਲਣ ਤੋਂ ਬਾਅਦ ਕੈਨੇਡਾ ਨੂੰ ਆਪਣੇ ਨਾਲ ਜੋੜਨ ਦੇ ਲਈ ਆਰਥਿਕ ਤਾਕਤ ਦੀ ਵਰਤੋਂ ਕਰਨ ਦੀ ਧਮਕੀ ਦੇਣ ਤੇ ਸਜ਼ਾ ਦੇਣ ਵਾਲੇ ਟੈਰਿਫ ਲਗਾਉਣ ਤੋਂ ਬਾਅਦ ਲਿਬਰਲ ਪਾਰਟੀ ਦੀ ਕਿਸਮਤ ਬਦਲਣੀ ਸ਼ੁਰੂ ਹੋ ਗਈ। ਮਾਰਕ ਕਾਰਨੀ ਦੇ ਲਿਬਰਲ ਪਾਰਟੀ ਦੇ ਮੁਖੀ ਬਣਨ ਦੇ ਨਾਲ ਰੁਝਾਨ ਸੁਰੱਖਿਅਤ ਜਾਪਦਾ ਸੀ। ਤਾਜ਼ਾ ਸਰਵੇਖਣ ਸੁਝਾਅ ਦਿੰਦਾ ਹੈ ਕਿ ਉਨਤਾਲੀ ਫੀਸਦ ਕੈਨੇਡੀਅਨ ਸੋਚਦੇ ਨੇ ਕਿ ਕਾਰਨੀ ਸਭ ਤੋਂ ਵਧੀਆ ਪ੍ਰਧਾਨ ਮੰਤਰੀ ਬਣਨਗੇ, ਜਦੋਂ ਕਿ ਕੰਜ਼ਰਵੇਟਿਵ ਨੇਤਾ ਪੇਰੇ ਪੋਲੀਵਰ ਅਠਾਈ ਫੀਸਦ ਮੰਨਦੇ ਨੇ। ਡੈਲਰ ਨੇ ਗਿਆਰਾਂ ਪੁਆਇੰਟ ਦੇ ਪਾੜੇ ਬਾਰੇ ਕਿਹਾ ਹੈ ਕਿ ਇਹ ਇਸ ਵੇਲੇ ਮਾਰਕ ਕਾਰਨੀ ਦੀ ਨਿੱਜੀ ਅਪੀਲ ਨੂੰ ਦਰਸਾਉਂਦਾ ਹੈ। ਸ਼ਾਇਦ ਇਸ ਮੁਹਿੰਮ ਦੇ ਦੌਰਾਨ ਜੋ ਪਰਿਭਾਸ਼ਿਤ ਕਰਨ ਵਾਲਾ ਕਾਰਨ ਹੋਵੇਗਾ, ਉਹ ਇਹ ਹੈ ਕਿ ਮਾਰਕ ਕਾਰਨੀ ਉਹਨਾਂ ਉਮੀਦਾਂ ਨੂੰ ਕਿੰਨੀ ਚੰਗੀ ਤਰ੍ਹਾਂ ਪੂਰਾ ਕਰਨ ਦੇ ਯੋਗ ਹੈ ਤੇ ਆਪਣੇ ਰੈਜ਼ਿਊਮੇ ਦੇ ਵਿੱਚ ਕੀ ਹੈ ਉਸ ਨਾਲ ਮੇਲ ਖਾਂਦਾ ਹੈ। ਇਹ ਲੀਡ ਇਸ ਸਮੇਂ ਇਸ ਗੱਲ ਤੇ ਆਧਾਰਿਤ ਹੈ ਕਿ ਕੈਨੇਡੀਅਨ ਉਸ ਨੂੰ ਕੀ ਜਾਣਦੇ ਹਨ, ਪਰ ਕੈਨੇਡੀਅਨ ਉਸ ਨੂੰ ਨਹੀਂ ਜਾਣਦੇ। ਲਿਬਰਲ ਓਨਟਾਰੀਓ, ਬ੍ਰਿਟਿਸ਼ ਕੋਲੰਬੀਆ, ਕਿਊਬਿਕ ਅਤੇ ਐਟਲਾਂਟਿਕ ਕੈਨੇਡਾ ਦੇ ਵਿੱਚ ਅੱਗੇ ਹੈ, ਜਦੋਂ ਕਿ ਕੰਜ਼ਰਵੇਟਿਵ ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਸਭ ਤੋਂ ਵੱਧ ਪਸੰਦੀਦਾ ਬਣਿਆ ਹੋਇਆ ਹੈ। ਮਰਦਾਂ ਵਿੱਚ ਦੋਵੇਂ ਪਾਰਟੀਆਂ ਬਿਆਲੀ ਬਿਆਲੀ ਫੀਸਦ ਨਾਲ ਬਰਾਬਰ ਹਨ, ਜਦੋਂ ਕਿ ਛਿਆਲੀ ਫੀਸਦ ਔਰਤਾਂ ਨੇ ਲਿਬਰਲਾਂ ਦਾ ਸਮਰਥਨ ਕੀਤਾ ਹੈ, ਜਦੋਂ ਕਿ ਕੰਜ਼ਰਵੇਟਿਵ ਲਈ ਤੇਤੀ ਫੀਸਦ। ਪਚਵੰਜਾ ਸਾਲ ਤੋਂ ਵੱਧ ਉਮਰ ਦੇ ਵੋਟਰਾਂ ਦੇ ਵਿੱਚ ਲਿਬਰਲਾਂ ਨੂੰ ਕੰਜ਼ਰਵੇਟਿਵਾਂ ਉੱਤੇ ਵੱਡੀ ਲੀਡ ਹੈ, ਜਦੋਂ ਕਿ ਅਠਾਰਾਂ ਤੋਂ ਚੌਂਤੀ ਤੇ ਪੈਂਤੀ ਤੋਂ ਚੁਰੰਜਾ ਵੋਟਰਾਂ ਦੇ ਵਿੱਚ ਕੰਜ਼ਰਵੇਟਿਵਾਂ ਨੂੰ ਲਿਬਰਲਾਂ ਦੇ ਉੱਤੇ ਥੋੜੀ ਲੀਡ ਹੈ। ਡੈਲਰ ਨੇ ਕਿਹਾ ਹੈ ਕਿ ਹਾਲੀਆ ਪੋਲ ਦਰਸਾਉਂਦੇ ਨੇ ਕਿ ਵੋਟਰਾਂ ਲਈ ਸਭ ਤੋਂ ਵੱਡਾ ਮੁੱਦਾ ਟਰੰਪ ਅਤੇ ਅਮਰੀਕੀ ਟੈਰਿਫ ਨਾਲ ਨਜਿੱਠਣਾ ਹੈ। ਉਹਨਾਂ ਕਿਹਾ ਕਿ ਹੁਣ ਤੱਕ ਬੈਲਟ ਬਾਕਸ ਸਵਾਲ ਇਹ ਹੈ ਕਿ ਕਿਹੜਾ ਨੇਤਾ ਟਰੰਪ ਨੂੰ ਸੰਭਾਲਣ ਦੇ ਵਿੱਚ ਸਭ ਤੋਂ ਵਧੀਆ ਹੈ। ਉਹਨਾਂ ਕਿਹਾ ਕਿ ਜਿੰਨਾ ਚਿਰ ਮੁਹਿੰਮ ਦਾ ਮੁੱਖ ਮੁੱਦਾ ਡੋਨਲਡ ਟਰੰਪ ਹੈ ਤੇ ਟੈਰਿਫ ਦੀ ਧਮਕੀ ਜਾਂ ਕੈਨੇਡਾ ਲਈ ਰਲੇਵੇਂ ਦੀ ਧਮਕੀ, ਇਹ ਮਾਰਕ ਕਾਰਨੀ ਦੀ ਮਦਦ ਕਰਦਾ ਹੈ। ਕੰਜ਼ਰਵੇਟਿਵ ਵਰਗੀਆਂ ਪਾਰਟੀਆਂ ਨੂੰ ਅੱਗੇ ਵਧਣ ਦੇ ਲਈ ਕਫਾਇਤੀ ਤੇ ਮਹਿੰਗਾਈ ਵਰਗੇ ਮੁੱਦਿਆਂ ਬਾਰੇ ਗੱਲ ਕਰਨ ਦੇ ਲਈ ਚਰਚਾ ਨੂੰ ਬਦਲਣ ਦੀ ਕੋਸ਼ਿਸ਼ ਕਰਨ ਦੀ ਵੀ ਲੋੜ ਹੋਵੇਗੀ। ਕੈਨੇਡੀਅਨ ਦੱਖਣ ਵੱਲ ਦੇਖ ਰਹੇ ਹਨ ਅਤੇ ਸੰਯੁਕਤ ਰਾਜ ਤੋਂ ਕੀ ਆ ਰਿਹਾ ਹੈ ਇਸ ਬਾਰੇ ਵੀ ਬਹੁਤ ਚਿੰਤਤ ਹੈ। ਮੁੱਖ ਮੁੱਦੇ ਜਿਨ੍ਹਾਂ ਨੇ ਅਸਲ ਦੇ ਵਿੱਚ ਪੇਰੇ ਪੋਲੀਵਰ ਨੂੰ ਅਗਵਾਈ ਦੇ ਵਿੱਚ ਲਿਆਂਦਾ ਸੀ, ਇਸ ਸਮੇਂ ਵੋਟਰਾਂ ਲਈ ਇੰਨੇ ਮਹੱਤਵਪੂਰਨ ਨਹੀਂ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੈਨੇਡਾ ਦੀਆਂ ਸੰਘੀ ਚੋਣਾਂ ਜਿਹੜੀਆਂ ਨੇ ਉਹ ਅਧਿਕਾਰਤ ਤੌਰ ਤੇ ਸ਼ੁਰੂ ਹੋਣ ਦੇ ਨਾਲ ਲੰਡਨ ਓਨਟਾਰੀਓ ਦੇ ਕੁਝ ਨਿਵਾਸੀਆਂ ਨੇ ਉਹਨਾਂ ਮੁੱਦਿਆਂ ਨੂੰ ਉਜਾਗਰ ਕੀਤਾ ਜੋ ਉਹਨਾਂ ਦੇ ਲਈ ਸਭ ਤੋਂ ਉੱਪਰ ਹਨ, ਜਿਨ੍ਹਾਂ ਨੂੰ ਉਹ ਚਾਹੁੰਦੇ ਨੇ ਕਿ ਦੇਸ਼ ਦੀ ਅਗਲੀ ਸਰਕਾਰ ਤਰਜੀਹ ਦੇਵੇ। ਲੰਡਨ ਵਾਸੀਆਂ ਦਾ ਕਹਿਣਾ ਹੈ ਕਿ ਉਹ ਚਾਹੁੰਦੇ ਹਨ ਕਿ ਅਗਲਾ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਪਾਰ ਯੁੱਧ ਅਤੇ ਕੈਨੇਡਾ ਦੀ ਪ੍ਰਭੂਸੱਤਾ ਦੇ ਲਈ ਖਤਰਿਆਂ ਦਾ ਸਾਹਮਣਾ ਕਰੇ, ਰਹਿਣ ਸਹਿਣ ਦੀ ਉੱਚ ਕੀਮਤ ਨੂੰ ਰੋਕੇ, ਸੂਬਿਆਂ ਵਿਚਕਾਰ ਵਪਾਰ ਨੂੰ ਆਸਾਨ ਬਣਾਏ ਅਤੇ ਵਾਤਾਵਰਣ ਤੇ ਧਿਆਨ ਜਿਹੜਾ ਹੈ ਉਹ ਕੇਂਦਰਿਤ ਕਰੇ।
ਵਾਤਾਵਰਣ ਦੀ ਰੱਖਿਆ, ਰਿਹਾਇਸ਼ੀ ਸੰਕਟ ਨੂੰ ਹੱਲ ਕਰਨਾ ਤੇ ਕਿਫਾਇਤੀ ਦੇ ਪ੍ਰਮੁੱਖ ਤਿੰਨ ਚੋਣ ਮੁੱਦੇ ਨੇ। ਜਿਵੇਂ ਕਿ ਸੰਘੀ ਚੋਣਾਂ ਦੀ ਦੌੜ ਪ੍ਰਚਾਰ ਦੇ ਪਹਿਲੇ ਹਫ਼ਤੇ ਦੇ ਵਿੱਚ ਦਾਖਲ ਹੋ ਰਹੀ ਹੈ, ਤਾਂ ਇਸ ਮਹੀਨੇ ਦੇ ਸ਼ੁਰੂ ਵਿੱਚ ਕਰਵਾਏ ਗਏ ਇੱਕ ਲੈਜਰ ਪੋਲ ਦੇ ਵਿੱਚ ਪਾਇਆ ਗਿਆ ਕਿ ਟਰੰਪ ਪ੍ਰਸ਼ਾਸਨ ਅਧੀਨ ਟੈਰਿਫ, ਰਹਿਣ ਸਹਿਣ ਦੀ ਲਾਗਤ ਅਤੇ ਆਰਥਿਕਤਾ ਸਮੇਤ ਅਮਰੀਕੀ ਸਬੰਧ ਕੈਨੇਡੀਅਨਾਂ ਲਈ ਸਭ ਤੋਂ ਮਹੱਤਵਪੂਰਨ ਮੁੱਦੇ ਨੇ। ਸਿਹਤ ਸੰਭਾਲ, ਕਿਫਾਇਤੀ ਰਿਹਾਇਸ਼, ਇਮੀਗ੍ਰੇਸ਼ਨ ਅਤੇ ਵਾਤਾਵਰਣ ਨੇ ਸਰਵੇਖਣ ਦੇ ਵਿੱਚ ਉੱਤਰਦਾਤਾਵਾਂ ਤੋਂ ਪੁੱਛੇ ਗਏ ਪ੍ਰਮੁੱਖ ਮੁੱਦਿਆਂ ਨੂੰ ਇਕੱਠਾ ਕੀਤਾ। ਕੁੱਲ ਮਿਲਾ ਕੇ ਪੋਲ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਸਰਵੇਖਣ ਕੀਤੇ ਗਏ ਵੋਟਰਾਂ ਨੇ ਸੰਘੀ ਲਿਬਰਲਾਂ ਅਤੇ ਇਸ ਦੇ ਨੇਤਾ ਮਾਰਕ ਕਾਰਨੀ ਨੂੰ ਅਮਰੀਕੀ ਸਬੰਧਾਂ ਦੇ ਨਾਲ ਨਜਿੱਠਣ ਲਈ ਸਭ ਤੋਂ ਵਧੀਆ ਮੰਨਿਆ। ਇਹ ਆਨਲਾਈਨ ਪੋਲ ਦਸ ਮਾਰਚ ਤੋਂ ਤੇਰਾਂ ਮਾਰਚ ਦੇ ਵਿਚਕਾਰ ਅਠਾਰਾਂ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਪੰਦਰਾਂ ਸੌ ਚਾਰ ਕੈਨੇਡੀਅਨਾਂ ਦੇ ਵਿੱਚ ਕੀਤਾ ਗਿਆ ਸੀ, ਜਿਨ੍ਹਾਂ ਨੂੰ ਕੈਨੇਡੀਅਨ ਆਬਾਦੀ ਦੇ ਪ੍ਰਤੀਨਿਧੀ ਨਮੂਨੇ ਨੂੰ ਯਕੀਨੀ ਬਣਾਉਣ ਲਈ ਉਮਰ, ਲਿੰਗ, ਖੇਤਰ ਤੇ ਸਿੱਖਿਆ ਦੇ ਅਨੁਸਾਰ ਭਰ ਦਿੱਤਾ ਗਿਆ ਸੀ। ਐਤਵਾਰ ਨੂੰ ਕਾਰਨੀ ਨੇ ਚੁਤਾਲੀਵੀਂ ਸੰਸਦ ਨੂੰ ਭੰਗ ਕਰਨ ਲਈ ਰਸਮੀ ਤੌਰ ਤੇ ਗਵਰਨਰ ਜਨਰਲ ਨਾਲ ਮੁਲਾਕਾਤ ਕੀਤੀ, ਜਿਸ ਨਾਲ ਕੈਨੇਡੀਅਨਾਂ ਨੂੰ ਅਠਾਈ ਅਪ੍ਰੈਲ ਨੂੰ ਚੋਣਾਂ ਲਈ ਭੇਜਿਆ ਗਿਆ। ਜਦੋਂ ਇਹ ਪੁੱਛਿਆ ਗਿਆ ਕਿ ਕੈਨੇਡਾ ਬਾਰੇ ਸੋਚਣ ਵੇਲੇ ਸਭ ਤੋਂ ਮਹੱਤਵਪੂਰਨ ਮੁੱਦਾ ਕੀ ਹੈ, ਤਾਂ ਛੱਬੀ ਫੀਸਦ ਵੋਟਰਾਂ ਨੇ ਅਮਰੀਕੀ ਸਬੰਧਾਂ ਦੇ ਵੱਲ ਇਸ਼ਾਰਾ ਕੀਤਾ, ਜਦੋਂ ਕਿ ਬਾਈ ਫੀਸਦ ਨੇ ਮਹਿੰਗਾਈ ਤੇ ਦਸ ਫੀਸਦ ਨੇ ਆਰਥਿਕਤਾ ਵੱਲ ਇਸ਼ਾਰਾ ਕੀਤਾ। ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ ਇਕਤਾਲੀ ਫੀਸਦ ਲਿਬਰਲ ਵੋਟਰਾਂ ਨੇ ਕਿਹਾ ਹੈ ਕਿ ਉਹਨਾਂ ਲਈ ਸਭ ਤੋਂ ਮਹੱਤਵਪੂਰਨ ਮੁੱਦਾ ਅਮਰੀਕਾ ਦੇ ਸਬੰਧ ਹਨ, ਜਦੋਂ ਕਿ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਵੋਟਰ ਮਹਿੰਗਾਈ ਅਤੇ ਆਰਥਿਕਤਾ ਦੇ ਨਾਲ ਵਧੇਰੇ ਚਿੰਤਤ ਹੈ। ਖੇਤਰੀ ਤੌਰ ਤੇ ਕਿਊਬਿਕ ਦੇ ਬੱਤੀ ਫੀਸਦ ਨਿਵਾਸੀਆਂ ਨੇ ਕਿਹਾ ਹੈ ਕਿ ਕੈਨੇਡਾ ਅਮਰੀਕਾ ਸਬੰਧ ਸਭ ਤੋਂ ਮਹੱਤਵਪੂਰਨ ਮੁੱਦਾ ਹੈ, ਜਦੋਂ ਕਿ ਉਨੱਤੀ ਫੀਸਦ ਐਲਬਰਟਾ ਵਾਸੀਆਂ ਨੇ ਕਿਹਾ ਹੈ ਕਿ ਮਹਿੰਗਾਈ ਸਭ ਤੋਂ ਉੱਪਰ ਹੈ। ਸਰਵੇਖਣ ਵਿੱਚ ਸ਼ਾਮਿਲ ਪਚਵੰਜਾ ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕ ਅਮਰੀਕੀ ਸਬੰਧਾਂ ਬਾਰੇ ਵਧੇਰੇ ਚਿੰਤਤ ਹੈ, ਜਦੋਂ ਕਿ ਮਹਿੰਗਾਈ ਤੇ ਆਰਥਿਕਤਾ ਅਠਾਰਾਂ ਤੋਂ ਚੌਂਤੀ ਤੇ ਪੈਂਤੀ ਤੋਂ ਚੁਰੰਜਾ ਉਮਰ ਸਮੂਹਾਂ ਲਈ ਕ੍ਰਮਵਾਰ ਪੱਚੀ ਫੀਸਦ ਤੇ ਉਨੱਤੀ ਫੀਸਦ ਮਹੱਤਵਪੂਰਨ ਹੈ। ਪੋਲ ਦੇ ਅਨੁਸਾਰ ਜਦੋਂ ਵੀ ਨਵੀਂ ਸੰਘੀ ਸਰਕਾਰ ਚੁਣੀ ਜਾਂਦੀ ਹੈ, ਕੈਨੇਡਾ ਅਮਰੀਕਾ ਸਬੰਧ ਇੱਕ ਤਿਹਾਈ ਕੈਨੇਡੀਅਨਾਂ ਲਈ ਸਭ ਤੋਂ ਵੱਡੀ ਤਰਜੀਹ ਬਣੇ ਰਹਿੰਦੇ ਨੇ, ਜਦੋਂ ਕਿ ਸਤਾਈ ਫੀਸਦ ਰਹਿਣ ਸਹਿਣ ਦੀ ਲਾਗਤ ਲਈ ਅਤੇ ਸੋਲਾਂ ਫੀਸਦ ਆਰਥਿਕਤਾ ਦਾ ਕਹਿਣਾ ਹੈ। ਦੇਸ਼ ਭਰ ਦੇ ਵਿੱਚ ਅਮਰੀਕਾ ਦੇ ਸਬੰਧ ਓਨਟਾਰੀਓ ਵਾਸੀਆਂ ਲਈ ਵਧੇਰੇ ਮਹੱਤਵਪੂਰਨ ਜਾਪਦੇ ਨੇ, ਪਰ ਬੀਸੀ ਦੇ ਲਈ ਘੱਟ ਨੇ। ਉਮਰ ਦੇ ਨਾਲ ਸਬੰਧਾਂ ਪ੍ਰਤੀ ਉਹਨਾਂ ਦੀ ਚਿੰਤਾ ਵੱਧਦੀ ਜਾਂਦੀ ਹੈ। ਪਚਵੰਜਾ ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦੇ ਇਸ ਭਾਵਨਾ ਨਾਲ ਸਹਿਮਤ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ, ਜਦੋਂ ਕਿ ਪਚਵੰਜਾ ਸਾਲ ਤੋਂ ਘੱਟ ਉਮਰ ਦੇ ਲੋਕਾਂ ਦੇ ਰਹਿਣ ਸਹਿਣ ਦੀ ਲਾਗਤ ਵੱਲ ਝੁਕਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਇਸ ਦੌਰਾਨ ਟਰੰਪ ਪ੍ਰਸ਼ਾਸਨ ਦੇ ਅਧੀਨ ਅਮਰੀਕਾ ਕੈਨੇਡਾ ਸਬੰਧ ਲਿਬਰਲ ਵੋਟਰਾਂ ਤੇ ਐਨਡੀਪੀ ਵੋਟਰਾਂ ਦੇ ਲਈ ਵੱਡੀ ਤਰਜੀਹ ਹਨ, ਜਦੋਂ ਕਿ ਸੀਪੀਸੀ ਵੋਟਰਾਂ ਦੇ ਲਈ ਰਹਿਣ ਸਹਿਣ ਦੀ ਲਾਗਤ ਵਧੇਰੇ ਮਹੱਤਵਪੂਰਨ ਹੈ। ਜਦੋਂ ਇਹ ਗੱਲ ਆਉਂਦੀ ਹੈ ਕਿ ਕਿਹੜੀ ਪਾਰਟੀ ਅਮਰੀਕਾ ਦੇ ਨਾਲ ਸਬੰਧਾਂ ਨੂੰ ਸੰਭਾਲਣ ਲਈ ਸਭ ਤੋਂ ਵਧੀਆ, ਤਾਂ ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ ਸੈਂਤੀ ਫੀਸਦ ਨੇ ਲਿਬਰਲਾਂ ਨੂੰ ਕਿਹਾ ਹੈ ਕਿ ਸੀਪੀਸੀ ਲਈ ਇਹ ਇਕੱਤੀ ਫੀਸਦ ਸੀ। ਹਾਲਾਂਕਿ ਕੰਜ਼ਰਵੇਟਿਵ ਵਿੱਤੀ ਮਾਮਲਿਆਂ ਵਿੱਚ ਬਿਹਤਰ ਪ੍ਰਦਰਸ਼ਨ ਕਰਦੇ ਨੇ। ਸਿਹਤ ਸੰਭਾਲ ਦੀ ਗੱਲ ਆਉਂਦੀ ਹੈ ਤਾਂ ਦੋਵੇਂ ਪਾਰਟੀਆਂ ਬਰਾਬਰ ਹਨ। ਹਾਲਾਂਕਿ ਸੀਪੀਸੀ ਨੇ ਇਮੀਗ੍ਰੇਸ਼ਨ ਮੁੱਦਿਆਂ ਤੇ ਲਿਬਰਲਾਂ ਨੂੰ ਛੱਤੀ ਫੀਸਦ ਦੇ ਮੁਕਾਬਲੇ ਪੱਚੀ ਫੀਸਦ ਤੇ ਪਛਾੜ ਦਿੱਤਾ।
ਹਾਲਾਂਕਿ ਲਗਭਗ ਵੀਹ ਤੋਂ ਪੱਚੀ ਫੀਸਦ ਕੈਨੇਡੀਅਨਾਂ ਨੇ ਮੰਨਿਆ ਕਿ ਉਹ ਨਹੀਂ ਜਾਣਦੇ ਕਿ ਅਮਰੀਕਾ ਕੈਨੇਡਾ ਸਬੰਧਾਂ, ਮਹਿੰਗਾਈ, ਆਰਥਿਕਤਾ, ਸਿਹਤ ਸੰਭਾਲ, ਇਮੀਗ੍ਰੇਸ਼ਨ ਅਤੇ ਵਾਤਾਵਰਣ ਦਾ ਪ੍ਰਬੰਧਨ ਕਰਨ ਲਈ ਕਿਹੜੀ ਪਾਰਟੀ ਸਭ ਤੋਂ ਵਧੀਆ ਹੈ। ਸਰਵੇਖਣ ਵਿੱਚ ਇਹ ਵੀ ਪਾਇਆ ਗਿਆ ਕਿ ਇਸ ਗੱਲ ਤੇ ਖੇਤਰੀ ਅੰਤਰ ਹੈ ਕਿ ਕਿਹੜੀ ਪਾਰਟੀ ਅਮਰੀਕੀ ਸਬੰਧਾਂ ਨੂੰ ਸੰਭਾਲਣ ਲਈ ਬਿਹਤਰ ਢੰਗ ਨਾਲ ਤਿਆਰ ਹੈ। ਓਨਟਾਰੀਓ ਤੇ ਕਿਊਬਿਕ ਦੇ ਵਿੱਚ ਹਰੇਕ ਸੂਬੇ ਵਿੱਚ ਚਾਲੀ ਫੀਸਦ ਤੋਂ ਵੱਧ ਲੋਕਾਂ ਨੇ ਲਿਬਰਲਾਂ ਦਾ ਪੱਖ ਲਿਆ, ਜਦੋਂ ਕਿ ਬੀਸੀ ਤੇ ਐਟਲਾਂਟਿਕ ਸੂਬਿਆਂ ਦੇ ਵਿੱਚ ਹਰੇਕ ਖੇਤਰ ਵਿੱਚ ਪੈਂਤੀ ਫੀਸਦ ਤੋਂ ਵੱਧ ਸਮਰਥਨ ਪ੍ਰਾਪਤ ਹੋਇਆ। ਇਸ ਦੌਰਾਨ ਅਲਬਰਟਾ ਤੇ ਸਸਕੈਚੁਅਨ ਮੈਨੀਟੋਬਾ ਦੇ ਵਿੱਚ ਹਰੇਕ ਸੂਬੇ ਵਿੱਚ ਚਾਲੀ ਫੀਸਦ ਤੋਂ ਵੱਧ ਲੋਕਾਂ ਨੇ ਸੀਪੀਸੀ ਨੂੰ ਇਸ ਮੁੱਦੇ ਨੂੰ ਸੰਭਾਲਣ ਲਈ ਸਭ ਤੋਂ ਵਧੀਆ ਮੰਨਿਆ। ਕੈਨੇਡਾ ਅਮਰੀਕਾ ਸਬੰਧਾਂ ਦਾ ਵਿਸ਼ਾ ਵੀ ਵੱਖ-ਵੱਖ ਵਿਅਕਤੀਆਂ ਨਾਲ ਵੱਖੋ ਵੱਖਰਾ ਸੀ। ਪੋਲ ਦੇ ਨਤੀਜਿਆਂ ਅਨੁਸਾਰ ਮਰਦ ਲਿਬਰਲ ਕਹਿਣ ਦੀ ਓਨੀ ਹੀ ਸੰਭਾਵਨਾ ਇਹ ਰੱਖਦੇ ਨੇ ਜਿੰਨੀ ਕਿ ਉਹ ਸੀਪੀਸੀ ਕਹਿੰਦੇ ਨੇ। ਉਹ ਔਰਤਾਂ ਨਾਲੋਂ ਸੀਪੀਸੀ ਕਹਿਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। ਦੂਜੇ ਪਾਸੇ ਔਰਤਾਂ ਇਹ ਕਹਿਣ ਦੀ ਜ਼ਿਆਦਾ ਸੰਭਾਵਨਾ ਰੱਖਦੀਆਂ ਨੇ ਕਿ ਉਹ ਅਨਿਸ਼ਚਿਤ ਹਨ। ਬਜ਼ੁਰਗ ਕੈਨੇਡੀਅਨਾਂ ਨੂੰ ਇਹ ਮਹਿਸੂਸ ਹੋਣ ਦੀ ਜ਼ਿਆਦਾ ਸੰਭਾਵਨਾ ਹੈ ਕਿ ਲਿਬਰਲ ਮੁੱਦੇ ਨੂੰ ਸੰਭਾਲਣ ਲਈ ਬਿਹਤਰ ਢੰਗ ਨਾਲ ਲੈਸ ਹਨ। ਕੁੱਲ ਮਿਲਾ ਕੇ ਸੈਂਤੀ ਫੀਸਦ ਲੋਕਾਂ ਦਾ ਮੰਨਣਾ ਹੈ ਕਿ ਕਾਰਨੀ ਟਰੰਪ ਪ੍ਰਸ਼ਾਸਨ ਦੇ ਅਧੀਨ ਅਮਰੀਕੀ ਸਬੰਧਾਂ ਨੂੰ ਸਭ ਤੋਂ ਵਧੀਆ ਢੰਗ ਨਾਲ ਹੱਲ ਕਰਨ ਦੇ ਯੋਗ ਹੋਣਗੇ ਅਤੇ ਛੱਤੀ ਫੀਸਦ ਦਾ ਕਹਿਣਾ ਹੈ ਕਿ ਅਰਥ ਵਿਵਸਥਾ ਨਾਲ ਨਜਿੱਠਣ ਲਈ ਲਿਬਰਲ ਨੇਤਾ ਪਸੰਦੀਦਾ ਵਿਕਲਪ ਹੈ। ਹਾਲਾਂਕਿ ਚੌਂਤੀ ਫੀਸਦ ਦਾ ਕਹਿਣਾ ਹੈ ਕਿ ਸੀਪੀਸੀ ਨੇਤਾ ਪੀਅਰੇ ਪੋਲੀਵਰ ਤੋਂ ਇਮੀਗ੍ਰੇਸ਼ਨ ਨੂੰ ਬਿਹਤਰ ਢੰਗ ਨਾਲ ਸੰਭਾਲਣ ਦੀ ਉਮੀਦ ਹੈ ਤੇ ਇਕੱਤੀ ਫੀਸਦ ਉਹਨਾਂ ਨੂੰ ਰਹਿਣ ਸਹਿਣ ਦੀ ਲਾਗਤ ਅਤੇ ਕਿਫਾਇਤੀ ਸਮਰੱਥਾ ਨੂੰ ਸੰਭਾਲਣ ਦਾ ਸਮਰਥਨ ਕਰਦੇ ਨੇ। ਕੈਨੇਡੀਅਨ ਦੇ ਇੱਕ ਵੱਡੇ ਹਿੱਸੇ ਦਾ ਕਹਿਣਾ ਹੈ ਕਿ ਉਹ ਨਹੀਂ ਜਾਣਦੇ ਕਿ ਕਿਹੜਾ ਨੇਤਾ ਮੁੱਖ ਜਿਹੜਾ ਮੁੱਦੇ ਨੂੰ ਸੰਭਾਲਣ ਲਈ ਸਭ ਤੋਂ ਵਧੀਆ ਢੰਗ ਨਾਲ ਲੈਸ ਹੈ। ਸੀਪੀਸੀ ਤੇ ਲਿਬਰਲ ਵੋਟਰ ਇਹ ਸੋਚਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ ਕਿ ਉਹਨਾਂ ਦੀ ਆਪਣੀ ਪਾਰਟੀ ਦਾ ਨੇਤਾ ਅਮਰੀਕੀ ਸਬੰਧਾਂ ਨੂੰ ਸੰਭਾਲਣ ਲਈ ਸਭ ਤੋਂ ਵਧੀਆ ਹੈ, ਜਦੋਂ ਕਿ ਬਵੰਜਾ ਫੀਸਦ ਐਨਡੀਪੀ ਸਮਰਥਨ ਅਤੇ ਚੌਂਤੀ ਫੀਸਦ ਗ੍ਰੀਨ ਵੋਟਰ ਕਾਰਨੇ ਨੂੰ ਚੁਣਨ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। ਖੇਤਰੀ ਤੌਰ ਤੇ ਇਸ ਗੱਲ ਦੇ ਵਿੱਚ ਅੰਤਰ ਹੈ ਕਿ ਵੋਟਰ ਅਮਰੀਕੀ ਸਬੰਧਾਂ ਨੂੰ ਸੰਭਾਲਣ ਲਈ ਸਭ ਤੋਂ ਵਧੀਆ ਉਮੀਦਵਾਰ ਕਿਸ ਨੂੰ ਸਮਝਦੇ ਨੇ। ਬੀਸੀ, ਓਨਟਾਰੀਓ ਤੇ ਕਿਊਬਿਕ ਦੇ ਵਿੱਚ ਹਰੇਕ ਸੂਬੇ ਵਿੱਚ ਚਾਲੀ ਫੀਸਦ ਲੋਕਾਂ ਨੇ ਕਾਰਨੇ ਦਾ ਪੱਖ ਲਿਆ, ਜਦੋਂ ਕਿ ਅਲਬਰਟਾ ਤੇ ਸਸਕੈਚੁਅਨ ਮੈਨੀਟੋਬਾ ਦੇ ਵਿੱਚ ਬਿਆਲੀ ਫੀਸਦ ਲੋਕਾਂ ਨੇ ਪੋਲੀਵਰ ਦਾ ਪੱਖ ਲਿਆ। ਕਾਰਨੇ ਨੂੰ ਬਜ਼ੁਰਗ ਕੈਨੇਡੀਅਨਾਂ ਵਿੱਚ ਵੀ ਵਧੇਰੇ ਸਮਰਥਨ ਮਿਲਦਾ ਜਾਪਦਾ ਹੈ। ਹਾਲਾਂਕਿ ਵਧੇਰੇ ਮਰਦਾਂ ਦਾ ਮੰਨਣਾ ਹੈ ਕਿ ਪੋਲੀਵਰ ਇਸ ਮੁੱਦੇ ਨੂੰ ਸੰਭਾਲਣ ਲਈ ਸਭ ਤੋਂ ਵਧੀਆ ਹੈ, ਜਦੋਂ ਕਿ ਮਰਦਾਂ ਵਿੱਚ ਕਾਰਨੀ ਕਹਿਣ ਦੀ ਓਨੀ ਹੀ ਸੰਭਾਵਨਾ ਹੁੰਦੀ ਹੈ ਜਿੰਨੀ ਕਿ ਉਹ ਪੋਲੀਵਰ ਕਹਿਣ ਦੀ। ਉਹ ਔਰਤਾਂ ਦੇ ਨਾਲੋਂ ਜ਼ਿਆਦਾ ਸੰਭਾਵਨਾ ਰੱਖਦੇ ਨੇ ਕਿ ਇਸ ਮੁੱਦੇ ਨੂੰ ਸੰਭਾਲਣ ਲਈ ਪੋਲੀਵਰ ਨੂੰ ਚੁਣਨ। ਦੂਜੇ ਪਾਸੇ ਔਰਤਾਂ ਇਹ ਕਹਿਣ ਦੀ ਜ਼ਿਆਦਾ ਸੰਭਾਵਨਾ ਰੱਖਦੀਆਂ ਹਨ ਕਿ ਉਹ ਅਨਿਸ਼ਚਿਤ ਹਨ। ਵੱਡੀ ਉਮਰ ਦੇ ਕੈਨੇਡੀਅਨਾਂ ਨੂੰ ਇਹ ਮਹਿਸੂਸ ਹੋਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ ਕਿ ਕਾਰਨੇ ਇਸ ਮੁੱਦੇ ਨੂੰ ਸੰਭਾਲਣ ਲਈ ਬਿਹਤਰ ਢੰਗ ਨਾਲ ਤਿਆਰ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਬੀਸੀ ਦੇ ਸਾਬਕਾ ਪ੍ਰੀਮੀਅਰ ਕ੍ਰਿਸਟੀ ਕਲਾਰਕ ਦਾ ਕਹਿਣਾ ਹੈ ਕਿ ਉਹ ਸੰਘੀ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈਣਗੇ। ਕਲਾਰਕ ਨੇ ਸੋਮਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਹੈ ਕਿ ਉਹਨਾਂ ਨੂੰ ਦੇਸ਼ ਭਰ ਦੇ ਲਿਬਰਲ ਅਤੇ ਦੋਸਤਾਂ ਤੋਂ ਬਹੁਤ ਉਤਸ਼ਾਹ ਮਿਲਿਆ ਹੈ, ਪਰ ਉਹ ਉਮੀਦਵਾਰ ਵਜੋਂ ਚੋਣ ਨਹੀਂ ਲੜਨਗੇ। ਜਨਵਰੀ ਦੇ ਸ਼ੁਰੂ ਦੇ ਵਿੱਚ ਕਲਾਰਕ ਨੇ ਪੁਸ਼ਟੀ ਕੀਤੀ ਹੈ ਕਿ ਉਹ ਲੀਡਰਸ਼ਿਪ ਲਈ ਚੋਣ ਲੜਨ ਬਾਰੇ ਗੰਭੀਰਤਾ ਦੇ ਨਾਲ ਵਿਚਾਰ ਕਰ ਰਹੇ ਨੇ, ਪਰ ਇਹ ਵੀ ਇਨਕਾਰ ਕੀਤਾ ਹੈ ਕਿ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਕੰਜ਼ਰਵੇਟਿਵ ਨੇਤਾ ਬਣਨ ਦੀ ਕੋਸ਼ਿਸ਼ ਦੇ ਵਿੱਚ ਕਿਊਬਿਕ ਦੇ ਸਾਬਕਾ ਪ੍ਰੀਮੀਅਰ ਜੀਨ ਚਾਰੈਸਟ ਨੂੰ ਵੋਟ ਦਿੱਤੀ ਸੀ, ਇੱਕ ਦੌੜ ਜੋ ਪੀਅਰੇ ਪੋਲੀਵਰ ਨੇ ਜਿੱਤੀ ਸੀ। ਕਲਾਰਕ, ਜਿਸ ਨੇ ਆਪਣੇ ਆਪ ਨੂੰ ਜੀਵਨ ਭਰ ਲਿਬਰਲ ਕਿਹਾ ਹੈ, ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਜਨਤਕ ਤੌਰ ਦੇ ਉੱਤੇ ਚਾਰੈਸਟ ਦੀ ਲੀਡਰਸ਼ਿਪ ਦੌੜ ਦਾ ਸਮਰਥਨ ਕਰਨ ਦੇ ਬਾਵਜੂਦ ਉਹ ਕਦੇ ਵੀ ਜਿਹੜਾ ਉਸ ਤਰੀਕੇ ਨਾਲ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਏ ਤੇ ਨਾ ਹੀ ਦੌੜ ਲਈ ਕਦੇ ਵੀ ਵੋਟ ਪੱਤਰ ਉਹਨਾਂ ਨੇ ਪ੍ਰਾਪਤ ਕੀਤਾ ਹੈ। ਫਿਰ ਕੰਜ਼ਰਵੇਟਿਵਾਂ ਨੇ ਆਪਣੇ ਇਲੈਕਟ੍ਰੋਨਿਕ ਰਿਕਾਰਡਾਂ ਦਾ ਇੱਕ ਸਕਰੀਨ ਗ੍ਰੈਬ ਪ੍ਰਦਾਨ ਕੀਤਾ, ਜਿਸ ਦੇ ਵਿੱਚ ਦਿਖਾਇਆ ਗਿਆ ਕਿ ਕਲਾਰਕ ਦੋ ਜੂਨ ਦੋ ਹਜ਼ਾਰ ਬਾਈ ਤੋਂ ਤੀਹ ਜੂਨ ਦੋ ਹਜ਼ਾਰ ਤੇਈ ਤੱਕ ਪਾਰਟੀ ਦਾ ਇੱਕ ਸਰਗਰਮ ਮੈਂਬਰ ਸੀ। ਦਸ ਜਨਵਰੀ ਨੂੰ ਕਲਾਰਕ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਿਹਰੇ ਦੇ ਹੱਥ ਰੱਖਣ ਵਾਲਾ ਇਮੋਜੀ ਪੋਸਟ ਕੀਤਾ ਤੇ ਉਹਨਾਂ ਕਿਹਾ ਕਿ ਉਸਨੇ ਗਲਤ ਬੋਲਿਆ, ਪਰ ਉਹ ਕਹਿੰਦੇ ਨੇ ਕਿ ਉਹ ਆਪਣੇ ਇਸ ਦਾਅਵੇ ਤੋਂ ਪਿੱਛੇ ਨਹੀਂ ਹਟਣਗੇ ਤੇ ਉਹਨਾਂ ਨੇ ਪੋਲੀਵਰ ਨੂੰ ਰੋਕਣ ਦੇ ਲਈ ਚਾਰਸ ਦਾ ਸਮਰਥਨ ਵੀ ਕੀਤਾ ਸੀ। ਚੌਦਾਂ ਜਨਵਰੀ ਨੂੰ ਉਹਨਾਂ ਨੇ ਪੁਸ਼ਟੀ ਕੀਤੀ ਕਿ ਉਹ ਸੰਘੀ ਲਿਬਰਲ ਲੀਡਰਸ਼ਿਪ ਦੇ ਲਈ ਚੋਣ ਨਹੀਂ ਲੜਨਗੇ, ਇਹ ਕਹਿੰਦੇ ਹੋਏ ਕਿ ਇੱਕ ਸਫਲ ਮੁਹਿੰਮ ਨੂੰ ਇਕੱਠਾ ਕਰਨ ਦੇ ਲਈ ਕਾਫੀ ਸਮਾਂ ਨਹੀਂ ਹੈ। ਵੈਨਕੂਵਰ ਆਈਲੈਂਡ ਅਤੇ ਵਾਸ਼ਿੰਗਟਨ ਰਾਜ ਦੇ ਵਿਚਕਾਰ ਇੱਕ ਫੈਰੀ ਸੇਵਾ ਦੇ ਸੰਚਾਲਕ ਦਾ ਕਹਿਣਾ ਹੈ ਕਿ ਐਤਵਾਰ ਨੂੰ ਵਿਕਟੋਰੀਆ ਬੰਦਰਗਾਹ ਦੇ ਵਿੱਚ ਦਾਖਲ ਹੁੰਦੇ ਹੀ ਅਣਜਾਣੇ ਦੇ ਵਿੱਚ ਕੈਨੇਡੀਅਨ ਝੰਡੇ ਨੂੰ ਉਲਟਾ ਲਹਿਰਾਉਣ ਦੇ ਲਈ ਉਹਨਾਂ ਨੂੰ ਅਫਸੋਸ ਹੈ। ਬਲੈਕ ਬਾਲ ਫੈਰੀ ਲਾਈਨ, ਜੋ ਕਿ ਵਿਕਟੋਰੀਆ ਤੇ ਪੋਰਟ ਐਂਜਲਸ ਵਾਸ਼ਿੰਗਟਨ ਦੇ ਵਿਚਕਾਰ ਇੱਕ ਫੈਰੀ ਚਲਾਉਂਦੀ ਹੈ, ਦਾ ਕਹਿਣਾ ਹੈ ਕਿ ਬੰਦਰਗਾਹ ਤੇ ਪਹੁੰਚਣਾ ਤੇ ਝੰਡਾ ਲਹਿਰਾਉਣਾ ਇੱਕ ਨਿਯਮਤ ਅਭਿਆਸ ਦਾ ਹਿੱਸਾ ਹੈ ਤੇ ਗਲਤੀ ਨੂੰ ਤੁਰੰਤ ਠੀਕ ਕਰ ਲਿਆ ਗਿਆ। ਸਿਐਟਲ ਸਥਿਤ ਕੰਪਨੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਹ ਝੰਡੇ ਦੀ ਸਥਿਤੀ ਕਾਰਨ ਹੋਈ ਅਣਜਾਣੇ ਦੇ ਵਿੱਚ ਨਿਰਾਦਰ ਜਾਂ ਉਲਝਣ ਦੇ ਲਈ ਦਿਲੋਂ ਮਾਫੀ ਮੰਗਦੇ ਨੇ। ਫਰਮ ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਿਹਾ ਹੈ ਕਿ ਇਹ ਪਾਣੀ ਦੇ ਦੋਵੇਂ ਪਾਸੇ ਮਜ਼ਬੂਤ ਸਬੰਧਾਂ ਦੀ ਕਦਰ ਕਰਦੇ ਨੇ ਤੇ ਉਹਨਾਂ ਭਾਈਚਾਰਿਆਂ ਦੇ ਲਈ ਬਹੁਤ ਸਤਿਕਾਰ ਵੀ ਰੱਖਦੇ ਨੇ ਜਿਨ੍ਹਾਂ ਦੀ ਇਹ ਸੇਵਾ ਕਰਦੀ ਹੈ। ਬਲੈਕ ਬਾਲ ਫੈਰੀ ਲਾਈਨ ਦੀ ਵੈਬਸਾਈਟ ਕਹਿੰਦੀ ਹੈ ਕਿ ਇਹ ਵਿਕਟੋਰੀਆ ਤੇ ਪੋਰਟ ਐਂਜਲਸ ਦੇ ਵਿਚਕਾਰ ਰੋਜ਼ਾਨਾ ਨੱਬੇ ਮਿੰਟ ਦੀ ਕ੍ਰਾਸਿੰਗ ਦੇ ਨਾਲ ਯਾਤਰੀ ਅਤੇ ਵਾਹਨ ਫੈਰੀ ਚਲਾਉਂਦੇ ਨੇ। ਇਹ ਗਲਤੀ ਵਧੇ ਹੋਏ ਤਣਾਅ ਦੇ ਵਿਚਕਾਰ ਆਈ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਨੂੰ ਇਕਵੰਜਵਾਂ ਰਾਜ ਬਣਾਉਣ ਬਾਰੇ ਵਾਰ-ਵਾਰ ਟਿੱਪਣੀਆਂ ਕਰ ਰਹੇ ਨੇ। ਛੋਟੇ ਤੇ ਦਰਮਿਆਨੇ ਕਾਰੋਬਾਰੀ ਆਗੂਆਂ ਦਾ ਕਹਿਣਾ ਹੈ ਕਿ ਕੈਨੇਡੀਅਨ ਸਮਾਨਾਂ ਦੇ ਉੱਤੇ ਵਿਆਪਕ ਅਮਰੀਕੀ ਟੈਰਿਫਾਂ ਦੇ ਨਾਲ ਸਿਰਜਣ ਲਈ ਉਹਨਾਂ ਨੂੰ ਥੋੜੇ ਸਮੇਂ ਦੇ ਵਿੱਚ ਆਪਣੇ ਕੰਮਕਾਜ ਦੇ ਵਿੱਚ ਮਾਮੂਲੀ ਤਬਦੀਲੀਆਂ ਕਰਨੀਆਂ ਪੈ ਸਕਦੀਆਂ ਨੇ। Toronto Region Board of Trade the trade services ਸ਼ਾਖਾ ਦੁਆਰਾ ਕੈਨੇਡਾ ਭਰ ਦੇ ਪੰਜਾਹ ਛੋਟੇ ਅਤੇ ਦਰਮਿਆਨੇ ਉੱਦਮ ਆਗੂਆਂ ਦੇ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਜੇਕਰ ਉਹ ਕੰਪਨੀਆਂ ਪੱਚੀ ਫੀਸਦ ਲੇਵੀ ਤੋਂ ਪ੍ਰਭਾਵਿਤ ਹੁੰਦੀਆਂ ਨੇ ਤਾਂ ਮਹੱਤਵਪੂਰਨ ਛਾਂਟੀ ਨਾਲੋਂ ਘੰਟਿਆਂ ਦੇ ਵਿੱਚ ਕਟੌਤੀ ਜਾਂ ਭਰਤੀ ਫਰੀਜ਼ ਵਰਗੇ ਉਪਾਅ ਤਰਜੀਹੀ ਹੈ। ਹਾਲਾਂਕਿ ਵਰਲਡ ਟ੍ਰੇਡ ਸੈਂਟਰ ਟੋਰਾਂਟੋ ਦਾ ਕਹਿਣਾ ਹੈ ਕਿ ਸਰਵੇਖਣ ਕੀਤੇ ਗਏ ਤਰੇਹਠ ਫੀਸਦ ਕਾਰੋਬਾਰ ਖੋਜ ਅਤੇ ਵਿਕਾਸ ਦੇ ਵਿੱਚ ਨਿਵੇਸ਼ਾਂ ਨੂੰ ਘਟਾਉਣ ਜਾਂ ਦੇਰੀ ਕਰਨ ਦੀ ਉਮੀਦ ਕਰਦੇ ਨੇ, ਜੇਕਰ ਟੈਰਿਫ ਉਹਨਾਂ ਦੇ ਮਾਲੀਏ ਦੇ ਸਰੋਤਾਂ ਨੂੰ ਮਹੱਤਵਪੂਰਨ ਤੌਰ ਦੇ ਉੱਤੇ ਪ੍ਰਭਾਵਿਤ ਕਰਦੇ ਨੇ। ਸਰਵੇਖਣ ਵਿੱਚ ਕਿਹਾ ਗਿਆ ਕਿ ਕੈਨੇਡੀਅਨ ਛੋਟੇ ਅਤੇ ਦਰਮਿਆਨੇ ਕਾਰੋਬਾਰ ਆਪਣੀ ਆਮਦਨ ਦਾ ਔਸਤਨ ਇਕੱਤੀ ਪੁਆਇੰਟ ਇੱਕ ਫੀਸਦ ਅਮਰੀਕੀ ਵਿਕਰੀ ਤੋਂ ਪ੍ਰਾਪਤ ਕਰਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਤੋਂ ਆਯਾਤ ਤੇ ਪੱਚੀ ਫੀਸਦ ਦਾ ਕੁੱਲ ਟੈਰਿਫ, ਜਿਸ ਵਿੱਚ ਊਰਜਾ ਉਤਪਾਦਕਾਂ ਦੇ ਲਈ ਦਸ ਫੀਸਦ ਦੀ ਘੱਟ ਦਰ ਸੀ, ਚਾਰ ਮਾਰਚ ਤੋਂ ਲਾਗੂ ਹੋ ਗਈ। ਦੋ ਦਿਨ ਬਾਅਦ ਟਰੰਪ ਨੇ ਸੰਯੁਕਤ ਰਾਜ ਮੈਕਸੀਕੋ ਤੇ ਮੈਕਸੀਕੋ ਤੇ ਕੈਨੇਡਾ ਦੇ ਸਮਝੌਤੇ ਦੀ ਪਾਲਣਾ ਕਰਨ ਵਾਲੀਆਂ ਵਸਤਾਂ ਤੇ ਸੇਵਾਵਾਂ ਦੇ ਉੱਤੇ ਲੈਵੀ ਦੀ ਅਰਜ਼ੀ ਨੂੰ ਦੋ ਅਪ੍ਰੈਲ ਤੱਕ ਰੋਕ ਦਿੱਤਾ। ਬੋਰਡ ਦੀ ਰਿਪੋਰਟ ਨੀਤੀ ਨਿਰਮਾਤਾਵਾਂ ਨੂੰ ਵਪਾਰ ਵਿਭਿੰਨਤਾ, ਕੂਟਨੀਤਕ ਸ਼ਮੂਲੀਅਤ ਅਤੇ ਨਵੀਨਤਾ ਪ੍ਰੋਤਸਾਹਨ ਪ੍ਰਦਾਨ ਕਰਨ ਤੇ ਧਿਆਨ ਕੇਂਦਰਿਤ ਕਰਨ ਦੀ ਸਿਫਾਰਿਸ਼ ਵੀ ਕਰਦੀ ਹੈ, ਜਦੋਂ ਕਿ ਕਾਰੋਬਾਰਾਂ ਨੂੰ ਵਿਕਲਪਿਕ ਬਾਜ਼ਾਰ ਪ੍ਰਵੇਸ਼ ਰਣਨੀਤੀਆਂ, ਸਪਲਾਈ ਲੜੀ ਤੇ ਫਲੈਕਸੀਬਿਲਟੀ ਅਤੇ ਸੰਚਾਲਕ ਕੁਸ਼ਲਤਾ ਸੁਧਾਰਾਂ ਨੂੰ ਤਰਜੀਹ ਦੇਣਾ ਵੀ ਚਾਹੀਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਪਾਰਕ ਭਾਈਵਾਲਾਂ ਦੇ ਉੱਤੇ ਪਰਸਪਰ ਟੈਰਿਫ ਦੋ ਅਪ੍ਰੈਲ ਤੋਂ ਲਾਗੂ ਹੋਣ ਵਾਲੇ ਨੇ, ਜਿਸ ਵਿੱਚ ਜਿਸ ਦਿਨ ਉਹਨਾਂ ਨੇ ਅਮਰੀਕੀ ਵਪਾਰ ਦੇ ਲਈ ਮੁਕਤੀ ਦਿਵਸ ਵਜੋਂ ਇਸ ਦਾ ਐਲਾਨ ਕੀਤਾ ਹੈ। ਆਪਣੇ ਕਰਮਚਾਰੀਆਂ ਦੀ ਸੁਰੱਖਿਆ ਕਰਨ ਅਤੇ ਲੌਬਲੋ ਦੁਆਰਾ ਹਿੰਸਕ ਘਟਨਾਵਾਂ ਕਹੇ ਜਾਣ ਵਾਲੇ ਮਾਮਲਿਆਂ ਨੂੰ ਘਟਾਉਣ ਦੀ ਕੋਸ਼ਿਸ਼ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹਨਾਂ ਸਟੋਰਾਂ ਦੀ ਗਿਣਤੀ ਵੱਧ ਰਹੀ ਹੈ ਜਿੱਥੇ ਕਰਮਚਾਰੀ ਸਰੀਰ ਦੇ ਨਾਲ ਪਹਿਨੇ ਹੋਏ ਕੈਮਰੇ ਲਗਾਉਂਦੇ ਨੇ, ਯਾਨੀ ਕਿ ਬਾਡੀ ਕੈਮਰੇ ਪਾਉਣਗੇ। ਲੌਬਲਾ, ਜਿਸ ਦੇ ਕੋਲ ਸਪੋਰਟਰ ਅਤੇ ਸ਼ਾਪਰਸ ਯਾਨੀ ਕਿ ਸੁਪਰ ਸਟੋਰ ਅਤੇ ਸ਼ਾਪਰਸ ਡਰੱਗ ਮਾਰਟ ਵਰਗੀਆਂ ਜਾਇਦਾਦਾਂ ਨੇ, ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਹੁਣ ਹਿੱਸਾ ਲੈਣ ਵਾਲੇ ਸਟੋਰਾਂ ਦੀ ਗਿਣਤੀ ਜਿਹੜੀ ਹੈ ਉਹ ਗਿਆਰਾਂ ਹੋ ਗਈ ਹੈ ਤੇ ਪਹਿਲੇ ਦੋ ਸਟੋਰ ਹਿੱਸਾ ਲੈ ਰਹੇ ਸਨ। ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ B C, Ontario ਤੇ ਮੈਨੀਟੋਬਾ ਦੇ ਵਿੱਚ ਚੁਣੇ ਹੋਏ ਜਿਹੜੇ ਨੇ ਉਹ ਸਟੋਰ ਸਟੋਰਾਂ ਦੇ ਲਈ ਪਾਇਲਟ ਪ੍ਰੋਜੈਕਟ ਦਾ ਸਾਡਾ ਵਿਸਥਾਰ ਸਾਰਿਆਂ ਦੇ ਲਈ ਇੱਕ ਸੁਰੱਖਿਅਤ ਖਰੀਦਦਾਰੀ ਵਾਤਾਵਰਣ ਬਣਾਉਣ ਪ੍ਰਤੀ ਸਾਡੀ ਨਿਰੰਤਰ ਵਚਨਬੱਧਤਾ ਨੂੰ ਉਜਾਗਰ ਕਰਦਾ ਹੈ। ਸ਼ੁਰੂਆਤੀ ਨਤੀਜੇ ਜਿਹੜੇ ਨੇ ਉਹ ਸੁਝਾਅ ਦਿੰਦੇ ਨੇ ਕਿ ਸਰੀਰ ਦੇ ਨਾਲ ਪਹਿਨੇ ਕੈਮਰੇ ਹਿੰਸਕ ਘਟਨਾਵਾਂ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੇ ਨੇ, ਪਰ ਉਹਨਾਂ ਦੇ ਪੂਰੇ ਪ੍ਰਭਾਵ ਦਾ ਮੁਲਾਂਕਣ ਕਰਨ ਦੇ ਲਈ ਹੋਰ ਸਟੋਰਾਂ ਤੇ ਬੈਨਰਾਂ ਦੇ ਵਿੱਚ ਇੱਕ ਵਿਆਪਕ ਲੰਮੇ ਸਮੇਂ ਦੇ ਮੁਲਾਂਕਣ ਦੀ ਲੋੜ ਹੈ। ਲੋਬਲਾ ਨੇ ਅਜੇ ਤੱਕ ਇਹ ਐਲਾਨ ਨਹੀਂ ਕੀਤਾ ਹੈ ਕਿ ਕਿਹੜੇ ਸਟੋਰ ਇਸ ਵਿਸਥਾਰ ਦਾ ਹਿੱਸਾ ਹੋਣਗੇ ਜਾਂ ਉਹ ਕਿੱਥੇ ਸਥਿਤ ਹਨ। ਕੈਮਰੇ ਸਿਰਫ ਜ਼ੁਬਾਨੀ ਪੁਸ਼ਟੀ ਤੋਂ ਬਾਅਦ ਹੀ ਕਿਰਿਆਸ਼ੀਲ ਜਿਹੜੀ ਹੈ ਉਸ ਦੇ ਉੱਤੇ ਧਿਆਨ ਦੇਣਗੇ। ਦੱਸ ਦਈਏ ਕਿ ਖਾਸ ਤੌਰ ਦੇ ਉੱਤੇ ਹਿੰਸਕ ਘਟਨਾਵਾਂ ਨੂੰ ਘਟਾਉਣ ਦੇ ਲਈ ਹੀ ਇਸ ਤਰ੍ਹਾਂ ਦੇ ਜਿਹੜੇ ਨੇ ਉਹ ਫੈਸਲੇ ਲਏ ਜਾ ਰਹੇ ਨੇ, ਜਦੋਂ ਸਹਿਯੋਗੀਆਂ ਨੂੰ ਅਜਿਹੀ ਸਥਿਤੀ ਦਾ ਸਾਹਮਣਾ ਕਰਨਾ ਪੈਂਦਾ ਹੈ ਜਿੱਥੇ ਕਿਸੇ ਦੀ ਸੁਰੱਖਿਆ ਜਾਂ ਫਿਰ ਦੂਜਿਆਂ ਦੀ ਸੁਰੱਖਿਆ ਜਿਹੜੀ ਹੈ ਉਸ ਲਈ ਤਣਾਅ ਵਧਣ ਤੇ ਡਰ ਦਾ ਖਤਰਾ ਹੁੰਦਾ ਹੈ। ਸਿਰਫ ਸਿਖਲਾਈ ਪ੍ਰਾਪਤ ਸੰਪਤੀ ਸੁਰੱਖਿਆ ਪ੍ਰਤੀਨਿਧੀ, ਤੀਜੀ ਧਿਰ ਸੁਰੱਖਿਆ, ਸਟੋਰ ਪ੍ਰਬੰਧਨ ਅਤੇ ਵਾਧੂ ਟੀਮ ਮੈਂਬਰ ਜਿੱਥੇ ਲਾਗੂ ਹੁੰਦੇ ਨੇ ਕੈਮਰੇ ਪਾਉਣਗੇ ਅਤੇ ਇਸ ਪਾਇਲਟ ਦੇ ਵਿੱਚ ਭਾਗੀਦਾਰੀ ਜਿਹੜੀ ਹੈ ਸਵੈਇੱਛਤ ਹੈ। ਰੀਟੇਲ ਕੌਂਸਲ ਆਫ ਕੈਨੇਡਾ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਰਿਟੇਲ ਦੇ ਨਾਲ ਸੰਬੰਧਿਤ ਹਿੰਸਾ ਵੱਧ ਰਹੀ ਹੈ ਤੇ ਕਰਮਚਾਰੀਆਂ ਨੂੰ ਰੋਜ਼ਾਨਾ ਬੇਲੋੜੇ ਸਰੀਰਕ ਖਤਰੇ ਵਿੱਚ ਪਾਇਆ ਜਾ ਰਿਹਾ ਹੈ। ਇਹ ਕਹਿੰਦੇ ਨੇ ਕਿ ਉਹ ਇਸ ਮੁੱਦੇ ਨੂੰ ਹੱਲ ਕਰਨ ਦੇ ਵਿੱਚ ਮਦਦ ਲਈ ਹੱਲ ਲੱਭਣ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਜਿਸ ਦੇ ਵਿੱਚ ਪੁਲਿਸ ਅਤੇ ਸਰਕਾਰੀ ਅਧਿਕਾਰੀਆਂ ਦੇ ਨਾਲ ਕੰਮ ਕਰਨਾ ਸ਼ਾਮਿਲ ਹੈ। ਮਿਸ਼ਨ ਪੁਲਿਸ ਦਾ ਕਹਿਣਾ ਹੈ ਕਿ ਇੱਕ ਪੰਜ ਸਾਲ ਦੀ ਬੱਚੀ ਨੂੰ ਪਿਛਲੇ ਹਫ਼ਤੇ ਹਸਪਤਾਲ ਲਿਜਾਇਆ ਗਿਆ ਸੀ ਕਿਉਂਕਿ ਉਸਨੇ ਸਪਸ਼ਟ ਤੌਰ ਦੇ ਉੱਤੇ ਫੈਂਟਨਿਲ ਦੀ ਓਵਰਡੋਜ਼ ਲਈ ਸੀ, ਜਿਸ ਕਾਰਨ ਉਸ ਨੂੰ ਮੁੜ ਠੀਕ ਕਰਨ ਦੇ ਲਈ ਨਲਕਸੋਨ ਦੀਆਂ ਕਈ ਖੁਰਾਕਾਂ ਦੀ ਲੋੜ ਸੀ। ਮਿਸ਼ਨ ਆਰਸੀਐਮਪੀ ਦਾ ਕਹਿਣਾ ਹੈ ਕਿ ਐਮਰਜੈਂਸੀ ਰਿਸਪੌਂਡਰਸ ਨੂੰ ਨਾਟਮੈਨ ਸਟਰੀਟ ਤੇ ਇੱਕ ਘਰ ਦੇ ਵਿੱਚ ਸੱਦਿਆ ਗਿਆ ਸੀ, ਜਿੱਥੇ ਉਹਨਾਂ ਨੇ ਬੱਚੀ ਨੂੰ ਬੇਹੋਸ਼ ਪਾਇਆ ਜਦੋਂ ਕਿ ਉਸਨੇ ਨਹਾਉਂਦੇ ਸਮੇਂ ਕਥਿਤ ਤੌਰ ਦੇ ਉੱਤੇ ਫੈਂਟਨਿਲ ਵਾਲੇ ਇੱਕ ਜਾਰ ਨੂੰ ਹੱਥ ਲਗਾ ਲਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਬੱਚੇ ਦੋ ਉਲਟੀਆਂ ਬੱਚੇ ਦੇ ਉਲਟੀਆਂ ਸ਼ੁਰੂ ਹੋਣ ਤੋਂ ਬਾਅਦ ਘਰ ਦੇ ਬਾਲਗਾਂ ਨੇ ਨੌਂ ਇੱਕ ਇੱਕ ਤੇ ਫੋਨ ਕੀਤਾ ਤੇ ਪੈਰਾਮੈਡਿਕਸ ਤੇ ਪਹੁੰਚੇ ਅਤੇ ਨਲਕਸੋਨ ਦਿੱਤਾ। ਕਾਂਸਟੇਬਲ ਸੁਖ ਸਿੱਧੂ ਨੇ ਦੱਸਿਆ ਕਿ ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਕਿ ਫੈਂਟਾਨਿਲ ਉਸ ਦੀ ਚਮੜੀ ਦੇ ਰਾਹੀਂ ਹੀ ਉਸ ਦੇ ਅੰਦਰ ਗਿਆ ਜਾਂ ਫਿਰ ਉਹ ਨਿਗਲਿਆ ਗਿਆ ਸੀ। ਸਿੱਧੂ ਦਾ ਕਹਿਣਾ ਹੈ ਕਿ ਇਹ ਮਾਮਲਾ ਅਪਰਾਧਕ ਲਾਪਰਵਾਹੀ ਦੇ ਮਾਪਦੰਡਾਂ ਨੂੰ ਵੀ ਪੂਰਾ ਕਰ ਸਕਦਾ ਹੈ ਤੇ ਬੀਸੀ ਦੇ ਬਾਲ ਤੇ ਪਰਿਵਾਰ ਵਿਕਾਸ ਮੰਤਰਾਲੇ ਨੂੰ ਜਾਂਚ ਦੌਰਾਨ ਸ਼ਾਮਿਲ ਕੀਤਾ ਗਿਆ ਹੈ। ਮਿਸ਼ਨ ਆਰਸੀਐਮਪੀ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਦੇ ਘਰ ਫੈਂਟਾਨਿਲ ਹੈ, ਉਹਨਾਂ ਨੂੰ ਇਸ ਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਣਾ ਚਾਹੀਦਾ ਹੈ ਤੇ ਜੇਕਰ ਉਹ ਇਸ ਦਵਾਈ ਦੇ ਸੰਪਰਕ ਦੇ ਵਿੱਚ ਆਉਂਦੇ ਨੇ ਤਾਂ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ, ਭਾਵੇਂ ਚਮੜੀ ਦੇ ਸੰਪਰਕ ਰਾਹੀਂ ਵੀ ਕਿਉਂ ਨਾ ਹੋਵੇ। ਸਿੱਧੂ ਦਾ ਕਹਿਣਾ ਹੈ ਕਿ ਪਿਛਲੀ ਵਾਰ ਜਦੋਂ ਮਾਊਂਟਿਜ਼ ਨੂੰ ਬੱਚੀ ਬਾਰੇ ਜਾਣਕਾਰੀ ਮਿਲੀ ਸੀ ਤਾਂ ਉਹਨਾਂ ਨੂੰ ਸਥਿਰ ਹਾਲਾਤ ਦੇ ਵਿੱਚ ਬੀਸੀ ਚਿਲਡਰਨ ਹਸਪਤਾਲ ਲਿਜਾਇਆ ਜਾ ਰਿਹਾ ਸੀ। ਕੈਨੇਡਾ ਵੱਲੋਂ ਐਕਸਪ੍ਰੈਸ ਐਂਟਰੀ ਦੇ ਵਿੱਚ ਐਕਸ ਜੌਬ ਆਫਰ ਦੇ ਜਿਹੜੇ ਪੁਆਇੰਟ ਨੇ, ਉਹ ਫਿਲਹਾਲ ਬੰਦ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਪੁਆਇੰਟਸ ਪੱਚੀ ਮਾਰਚ ਤੋਂ ਬੰਦ ਹੋਣਗੇ ਅਤੇ ਪੁਆਇੰਟ ਸਿਸਟਮ ਦੇ ਵਿੱਚ ਇਹ ਤਬਦੀਲੀ ਆਉਂਦੇ ਕੁਝ ਦਿਨਾਂ ਦੌਰਾਨ ਦੇਖਣ ਨੂੰ ਮਿਲ ਸਕਦੀ ਹੈ। ਕੈਨੇਡਾ ਦੀ ਪੀਆਰ ਦੀ ਅਰਜ਼ੀ ਦੇਣ ਸਮੇਂ ਕੁਝ ਬਿਨੈਕਾਰ ਜਿਹੜੇ ਨੇ, ਉਹਨਾਂ ਦੇ ਕੋਲ ਐਲਐਮਆਈਏ ਆਧਾਰਿਤ ਜੌਬ ਆਫਰ ਹੁੰਦਾ ਹੈ, ਜਿਸ ਨੂੰ ਵਧੇਰੇ ਅੰਕ ਮਿਲਦੇ ਨੇ ਅਤੇ ਐਲਐਮਆਈਏ ਦਾ ਪੂਰਾ ਨਾਮ ਲੇਬਰ ਇੰਪੈਕਟ ਅਸੈਸਮੈਂਟ ਹੈ। ਇਹ ਅੰਕ ਪੰਜਾਹ ਜਾਂ ਦੋ ਸੌ ਹੋ ਸਕਦੇ ਨੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਗਰੁੱਪ ਜ਼ੀਰੋ ਵਾਲਾ ਜੌਬ ਆਫਰ ਹੋਣ ਤੇ ਦੋ ਸੌ, ਜਦਕਿ ਇੱਕ, ਦੋ ਜਾਂ ਫਿਰ ਤਿੰਨ ਸ਼੍ਰੇਣੀ ਵਾਲਾ ਆਫਰ ਹੋਣ ਦੇ ਉੱਤੇ ਪੰਜਾਹ ਅੰਕ ਮਿਲਦੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਜੌਬ ਆਫਰ ਹੋਣ ਵਾਲੇ ਬਿਨੈਕਾਰਾਂ ਦੇ ਅੰਕ ਹੋਰਨਾਂ ਨਾਲੋਂ ਵੱਧ ਜਾਂਦੇ ਸਨ। ਇਮੀਗ੍ਰੇਸ਼ਨ ਮੰਤਰਾਲੇ ਦਾ ਕਹਿਣਾ ਹੈ ਕਿ ਇਹ ਕਦਮ ਇਮੀਗ੍ਰੇਸ਼ਨ ਦੇ ਵਿੱਚ ਚੱਲ ਰਹੇ ਕਥਿਤ ਘਪਲਿਆਂ ਨੂੰ ਰੋਕਣ ਦੇ ਲਈ ਲਿਆ ਗਿਆ ਤੇ ਇਸ ਮਾਮਲੇ ਬਾਰੇ house of Commons the Standing Committee on Citizenship and Immigration ਦੀ ਪੱਚੀ ਨਵੰਬਰ ਨੂੰ ਹੋਈ ਮੀਟਿੰਗ ਦੇ ਵਿੱਚ ਵੀ ਚਰਚਾ ਹੋਈ। ਬਰੈਂਪਟਨ ਸੈਂਟਰ ਤੋਂ ਲਿਬਰਲ ਐਮਪੀ ਜਿਹੜੇ ਨੇ ਸ਼ਫਕਤ ਅਲੀ ਨੇ ਇਸ ਮਾਮਲੇ ਨੂੰ ਛੋਹਿਆ ਸੀ ਤੇ ਐਕਸਪ੍ਰੈਸ ਐਂਟਰੀ ਇੱਕ ਅਜਿਹਾ ਪ੍ਰੋਗਰਾਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ ਤੇ ਕੈਨੇਡਾ ਦੇ ਵਿੱਚ ਤਜਰਬਾ ਹਾਸਲ ਵਿਅਕਤੀ ਵੀ ਪੀਆਰ ਦੀ ਅਰਜ਼ੀ ਦਿੰਦੇ ਨੇ। ਇਸ ਵਿੱਚ ਬਿਨੈਕਾਰਾਂ ਨੂੰ ਉਮਰ, ਪੜ੍ਹਾਈ, ਤਜਰਬੇ ਆਦਿ, ਲੈਂਗੁਏਜ ਆਦਿ ਦੇ ਨੰਬਰ ਵੀ ਮਿਲਦੇ ਨੇ ਤੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਸੀ ਤੇ ਐਕਸਪ੍ਰੈਸ ਐਂਟਰੀ ਦੇ ਅਧੀਨ ਬਿਨੈਕਾਰ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੀਟੇਸ਼ਨ ਮਿਲਣ ਦੇ ਕੁਝ ਮਹੀਨਿਆਂ ਦੇ ਅੰਦਰ ਹੀ ਕੈਨੇਡਾ ਦੀ ਪੀਆਰ ਮਿਲ ਜਾਂਦੀ ਸੀ। ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦੇ ਬਹੁਤ ਥੋੜੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ। ਕੈਨੇਡਾ ਤੇ ਦੇਸ਼ ਤੋਂ ਬਾਹਰ ਰਹਿੰਦੇ ਬਹੁਤ ਸਾਰੇ ਅਜਿਹੇ ਬਿਨੈਕਾਰ ਜਿਨ੍ਹਾਂ ਦੇ ਕੋਲ ਉਕਤ ਪੁਆਇੰਟਸ ਨਹੀਂ ਹੁੰਦੇ, ਇਸ ਦੇ ਉੱਪਰ ਲਗਾਤਾਰ ਚਰਚਾ ਕਰ ਰਹੇ ਸਨ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇਸ ਨਾਲ ਐਕਸਪ੍ਰੈਸ ਐਂਟਰੀ ਦੇ ਵਿੱਚ ਕੁਝ ਬਿਨੈਕਾਰਾਂ ਨੂੰ ਫਾਇਦਾ ਮਿਲਦਾ ਹੈ। ਹੁਣ ਬਹੁਤ ਸਾਰੇ ਬਿਨੈਕਾਰ ਹੁਣ ਇਹ ਮੰਨ ਰਹੇ ਨੇ ਕਿ ਹੁਣ ਸਾਰਿਆਂ ਨੂੰ ਬਰਾਬਰ ਦਾ ਮੌਕਾ ਮਿਲੇਗਾ ਤੇ ਐਕਸਪ੍ਰੈਸ ਐਂਟਰੀ ਦੇ ਵਿੱਚ ਸਕੋਰ ਹੇਠਾਂ ਵੱਲ ਵੀ ਆਉਣਗੇ। ਦੱਸ ਦਈਏ ਕਿ ਇਸ ਸਮੇਂ ਸਕੋਰ ਪੰਜ ਸੌ ਤੋਂ ਪਾਰ ਰਹਿ ਰਹੇ ਨੇ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਮੌਜੂਦਾ ਸਮੇਂ ਦੌਰਾਨ ਸੱਤਰ ਹਜ਼ਾਰ ਤੋਂ ਵਧੇਰੇ ਅਜਿਹੇ ਬਿਨੈਕਾਰ ਹਨ ਜਿਨ੍ਹਾਂ ਦੇ ਅੰਕ ਪੰਜ ਸੌ ਤੋਂ ਹੇਠਾਂ ਹਨ ਤੇ ਸਿਰਫ ਪੱਚੀ ਹਜ਼ਾਰ ਅਜਿਹੇ ਬਿਨੈਕਾਰ ਹਨ ਜੋ ਪੰਜ ਸੌ ਤੋਂ ਵਧੇਰੇ ਅੰਕ ਹੁੰਦਿਆਂ ਪੀਆਰ ਦੀ ਉਡੀਕ ਕਰ ਰਹੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਅੰਕਾਂ ਦੀ ਨਵੀਂ ਵੰਡ ਬਾਰੇ ਵਧੇਰੇ ਜਾਣਕਾਰੀ ਬਾਰੇ ਵੀ ਉਡੀਕ ਕੀਤੇ ਜਾਣ ਦੀ ਲੋੜ ਅਤੇ ਚਾਹਵਾਨ ਉਸ ਹਿਸਾਬ ਦੇ ਨਾਲ ਆਪਣੀ ਯੋਜਨਾ ਬਣਾ ਸਕਦੇ ਨੇ। ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਤੇ ਆਉਂਦੇ ਵਰ੍ਹਿਆਂ ਦੇ ਲਈ ਪੀਆਰ ਦੇ ਟੀਚਿਆਂ ਦੇ ਵਿੱਚ ਵੱਡੀ ਕਟੌਤੀ ਕੀਤੀ ਗਈ ਹੈ। ਦੋ ਹਜ਼ਾਰ ਪੱਚੀ ਦੌਰਾਨ ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਦੋ ਹਜ਼ਾਰ ਛੱਬੀ ਦੌਰਾਨ ਤਿੰਨ ਲੱਖ ਅੱਸੀ ਹਜ਼ਾਰ ਬਿਨੈਕਾਰਾਂ ਨੂੰ ਪੀਆਰ ਦੇਣ ਦਾ ਟੀਚਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਟੀਚੇ ਨੂੰ ਹੋਰ ਘਟਾ ਕੇ ਤਿੰਨ ਲੱਖ ਪੈਂਹਠ ਹਜ਼ਾਰ ਰੱਖਿਆ ਗਿਆ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।